ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਤੁਹਾਡੇ ਲਈ ਬਲੈਰੋ ਜੈਕੇਟ ਦਾ ਨਵਾਂ design ਲੈ ਕੇ ਆਏ ਹਾਂ। ਇਹ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਬੈਕ ਸਾਈਡ ਤਿਆਰ ਕਰ ਲਿਆ। ਅੱਜ ਅਸੀਂ ਤੁਹਾਨੂੰ ਫਰੰਟ ਸਾਈਡ ਦੱਸਾਂਗੇ ਕਿ ਫਰੰਟ ਸਾਈਡ ਬਲੈਰੋ ਜੈਕੇਟ ਦੀ ਕਿਵੇਂ ਤਿਆਰ ਹੁੰਦੀ ਆ। ਆਓ ਵੀਡੀਓ ਨੂੰ ਧਿਆਨ ਨਾਲ ਦੇਖਦੇ ਹਾਂ।
ਦੇਖੋ ਜੀ, ਹੁਣ ਆਪਾਂ ਇਹ ਫਰੰਟ ਸਾਈਡ ਦਾ ਅਸੀਂ ਪਹਿਲਾ ਹਿੱਸਾ ਸਾਈਜ਼ ਬਣਾਉਣ ਲੱਗੇ ਹਾਂ ਜੀ। ਇਹਦੇ ਵਿੱਚ ਆਪਾਂ ਨੇ ਇਹ 10 ਜੋਟੇ ਲਏ ਨੇ ਤੇ 20 ਕੁੰਡੇ ਨੇ ਤੇ ਇਹਦੀ ਅਸੀਂ ਇੱਕ ਸਿੱਧੀ ਸਾਈਡ ਤੋਂ ਅਸੀਂ ਉਲਟੀ ਸਿਲਾਈ ਕੱਢ ਲਈ ਆ ਤੇ ਉਲਟੀ ਸਾਈਡ ਤੋਂ ਅਸੀਂ ਇੱਕ ਉਲਟੀ ਸਿਲਾਈ ਇਹਦੀ ਕੱਢ ਲਈ ਆ ਜੀ। ਆਪਾਂ ਅਗਲੀ ਸਿਲਾਈ ਬਣਾਉਣੀ ਸਟਾਰਟ ਕਰੀਏ। ਇਹ ਹੁਣ ਆਪਾਂ ਇੱਥੇ ਉਰੇ ਪਹਿਲਾਂ ਆਪਾਂ ਬਟਨ ਪੱਟੀ ਰੱਖਾਂਗੇ। ਇਹ ਆਪਾਂ ਖੱਬੇ ਪਾਸੇ ਦੀ ਪੱਲਾ ਬਣਾਉਣ ਲੱਗੇ ਆ। ਹੁਣ ਇਹਦੇ ਵਿੱਚ ਇਹ ਆਪਣੀ ਮਰਜ਼ੀ ਹੈ, ਚਾਹੇ ਆਪਾਂ 10 ਕੁੰਡੇ ਪੱਟੀ ਦੇ ਰੱਖ ਲਓ, ਚਾਹੇ ਆਪਾਂ 11 ਕੁੰਡੇ ਪੱਟੀ ਦੇ ਰੱਖ ਲਓ। ਮੈਂ ਇੱਥੇ ਉਰੇ 10 ਕੁੰਡੇ ਹੀ ਰੱਖੂੰਗੀ ਉਰੇ ਪੱਟੀ ਦੇ। ਦੇਖੋ, 1, 2, 3, 4, 5, 6, 7, 8, 9, 1, 10। ਦੇਖੋ, ਇਹ 10 ਕੁੰਡੇ ਹੋ ਗਏ ਨੇ ਤੇ ਇੱਥੇ ਆਪਾਂ ਨੇ ਇਹ ਉਰੇ ਕੁੰਡੇ ਵਧਾਣੇ ਨੇ। ਇੱਥੋਂ ਆਪਾਂ ਨੀਚੋਂ ਕੁੰਡਾ ਚੱਕਾਂਗੇ ਉਰੋਂ ਤੇ ਆਪਾਂ ਇੱਕ ਕੁੰਡਾ ਉਰੇ ਵਧਾ ਲਵਾਂਗੇ ਤੇ ਫਾਲੜ ਹੋਰ ਕੁੰਡੇ ਨੇ ਆਪਣੇ ਕੋਲ ਬਚੇ ਨੇ, ਇਹ ਆਪਾਂ ਉਲਟੇ ਹੀ ਬਣਾ ਕੇ ਸਿਲਾਈ ਕੰਪਲੀਟ ਕਰ ਲਾਂਗੇ ਤੇ ਇਹਦੀਆਂ ਸਾਰੀਆਂ ਹੀ ਸਿਲਾਈਆਂ ਆਪਾਂ ਇਹ ਉਲਟੀਆਂ ਹੀ ਬਣਾਵਾਂਗੇ। ਦੇਖੋ, ਆਪਾਂ ਨੇ ਸਿੱਧੀ ਸਿਲਾਈ ਸਾਰੀ ਆਪਾਂ ਨੇ ਉਲਟੀ ਸਾਈਡ ਬਣਾ ਕੇ ਕੰਪਲੀਟ ਕਰ ਲਈ ਆ ਤੇ ਉਲਟੀ ਸਾਈਡ ਤੋਂ ਹੀ ਆਪਾਂ ਸਾਰਾ ਇਹ ਉਲਟਾ ਉਲਟਾ ਹੀ ਬਣਾ ਕੇ ਕੰਪਲੀਟ ਕਰ ਲਵਾਂਗੇ। ਦੇਖੋ, ਆਪਾਂ ਹੁਣ ਫੇਰ ਸਿੱਧੀ ਸਾਈਡ ਤੇ ਆ ਗਏ ਬਾਰਡਰ ਤੇ। 1, 2, 3, 4, 5, 6, 7, 8, 9, 10। ਇਹ ਆਪਾਂ ਨੇ ਉਰੇ 10 ਕੁੰਡੇ ਆਪਾਂ ਨੇ ਇਹ ਬਟਨ ਪੱਟੀ ਦੇ ਰੱਖੇ ਨੇ। ਉਸ ਤੋਂ ਬਾਅਦ ਆਪਾਂ ਨੇ ਫਿਰ ਉਸੇ ਤਰ੍ਹਾਂ ਇੱਕ ਇੱਥੋਂ ਨੀਚੋਂ ਕੁੰਡਾ ਚੱਕਾਂਗੇ ਤੇ ਆਪਾਂ ਉਹ ਕੁੰਡੇ ਨੂੰ ਉਲਟਾ ਹੀ ਬਣਾ ਲਵਾਂਗੇ ਤੇ ਬਾਕੀ ਸਾਰੇ ਫੇਰ ਆਪਾਂ ਇਹ ਕੁੰਡੇ ਉਲਟੇ ਉਲਟੇ ਹੀ ਬਣਾ ਲੈਣੇ ਨੇ। ਦੇਖੋ, ਸਾਰੀ ਸਿਲਾਈ ਆਪਾਂ ਇਹ ਉਲਟਿਆਂ ਨਾਲ ਬੁਣ ਕੇ ਕੰਪਲੀਟ ਕਰ ਲੈਣੀ ਆ। ਉਸ ਤੋਂ ਬਾਅਦ ਉਲਟੀ ਸਾਈਡ ਤੋਂ ਵੀ ਆਪਾਂ ਸਾਰੀ ਇਹ ਉਲਟਾ ਉਲਟਾ ਹੀ ਬਣਾ ਕੇ ਕੰਪਲੀਟ ਕਰਾਂਗੇ। ਦੇਖੋ, ਉਲਟੀ ਸਾਈਡ ਤੋਂ ਆਪਾਂ ਨੇ ਬਣਾ ਲਿਆ, ਸਿੱਧੀ ਸਾਈਡ ਤੋਂ 1, 2, 3, 4, 5, 6, 7, 8, 9, 10। ਜਿੰਨੀਆਂ ਵੀ ਆਪਣੀਆਂ ਇਹ ਬਾਰਡਰ ਦੇ ਸਿਲਾਈਆਂ ਹੋਣਗੀਆਂ ਬਟਨ ਪੱਤੀ ਦੀਆਂ, ਆਪਾਂ ਨੇ ਚਾਹੇ 10 ਰੱਖੋ, 11 ਰੱਖੋ, ਇਹ ਆਪਣੀ ਮਰਜ਼ੀ ਆ। ਪਰ ਆਪਾਂ ਜ਼ਿਆਦਾ ਹਰੇਕ ਬਾਰਡਰ ਤੋਂ ਬਾਅਦ ਆਪਣਾ ਇੱਥੋਂ ਇੱਕ ਕੁੰਡਾ ਆਪਾਂ ਨੀਚੋਂ ਚੱਕ ਕੇ ਆਪਾਂ ਨੇ ਇੱਕ ਕੁੰਡਾ ਵਧਾ ਲੈਣਾ। ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਸਾਰਿਆਂ ਨੂੰ ਉਲਟਾ ਉਲਟਾ ਹੀ ਬਣਾ ਲਵਾਂਗੇ। ਦੇਖੋ, ਜਿਵੇਂ ਆਪਾਂ ਨੇ ਇੱਥੋਂ ਇਹ ਬਾਰਡਰ ਬਣਾਇਆ ਹੋਇਆ, ਇਹਦੀ ਆਪਾਂ ਨੇ ਉਰੇ 18 ਸਿਲਾਈਆਂ ਬਣਾਈਆਂ ਨੇ ਬਾਰਡਰ ਦੀਆਂ। 18 ਸਿਲਾਈਆਂ ਬਣਾ ਕੇ ਆਪਾਂ ਇਹ ਜਿੰਨੇ 18 ਸਿਲਾਈਆਂ ਦੇ ਵਿੱਚ ਸਾਰੀਆਂ 'ਚ ਆਪਾਂ ਨੇ ਉਰੇ ਕੁੰਡਾ ਵਧਾਉਣਾ। ਹੁਣ ਅਸੀਂ ਤੁਹਾਨੂੰ 18 ਸਿਲਾਈਆਂ ਬਣਾ ਕੇ ਅਸੀਂ ਦੱਸਦੇ ਹਾਂ ਵੀ ਅੱਗੇ ਆਪਾਂ ਨੇ ਇਹ ਆਪਾਂ ਡਿਜ਼ਾਈਨ ਪਾਵਾਂਗੇ ਇਹਦੇ ਉੱਪਰ, ਵੀ ਆਪਾਂ ਡਿਜ਼ਾਈਨ ਕਿਵੇਂ ਦੁਬਾਰਾ ਉੱਪਰ ਰੱਖਣਾ, ਵੀ ਕਿਵੇਂ ਆਪਾਂ ਨੇ ਸੈੱਟ ਕਰਨਾ। ਆਪਾਂ ਉਹਦੇ 18 ਸਿਲਾਈਆਂ ਬਣਾ ਲਈਏ, ਨਾਲ ਨਾਲ ਆਪਾਂ ਸਿੱਧੀ ਸਿਲਾਈ ਦੇ ਵਿੱਚ ਹੀ ਕੁੰਡਾ ਚੱਕਣਾ ਤੇ ਕੁੰਡਾ ਵੱਧ ਜੂਗਾ ਇਹ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਇਹ 18 ਸਿਲਾਈਆਂ ਤੋਂ ਬਾਅਦ ਵੀ ਡਿਜ਼ਾਈਨ ਉੱਪਰ ਕਿਵੇਂ ਸੈੱਟ ਆਊਗਾ। ਦੇਖੋ, ਆਪਾਂ ਨੇ ਇੱਥੇ ਉਰੇ ਹੁਣ 18 ਸਿਲਾਈਆਂ ਆਪਾਂ ਨੇ ਕੰਪਲੀਟ ਕਰ ਲਈਆਂ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਹੁਣ ਆਪਾਂ ਗਲਾਈ ਪਊਗੀ ਇੱਥੇ, ਤੇ ਹੁਣ ਆਪਾਂ ਇਹਦੇ ਉੱਪਰ ਡਿਜ਼ਾਈਨ ਪਾਵਾਂਗੇ। ਤੁਹਾਨੂੰ ਦੱਸਦੇ ਹਾਂ ਵੀ ਅਸੀਂ ਡਿਜ਼ਾਈਨ ਉੱਪਰ ਹੁਣ ਕਿਵੇਂ ਸੈੱਟ ਆਊਗਾ। ਤੇ ਪਹਿਲਾਂ ਆਪਣੇ ਕੋਲ ਇਹ 10 ਕੁੰਡੇ ਬਟਨ ਪੱਟੀ ਦੇ ਨੇ, ਆਪਾਂ ਇਹਨਾਂ ਨੂੰ 2, 3, 4, 5, 6, 7, 8, 9, 10, 2, 4, 6, 8, 10। ਆਪਣੇ ਕੋਲ ਇਹ ਉਰੇ 10 ਕੁੰਡੇ ਬਟਨ ਪੱਟੀ ਦੇ ਹੋ ਗਏ। ਤੇ ਇੱਥੇ ਹੁਣ ਆਪਾਂ ਉਰੇ ਡਿਜ਼ਾਈਨ ਸੈੱਟ ਕਰਾਂਗੇ ਵੀ ਆਪਣੇ ਕੋਲ ਡਿਜ਼ਾਈਨ ਕਿਵੇਂ ਸੈੱਟ ਆਊਗਾ। ਜਿਸ ਤਰ੍ਹਾਂ ਆਪਾਂ ਨੇ ਹੁਣ ਇਹਦੇ ਪਿੱਛੇ ਬੈਕ ਸਾਈਡ 'ਤੇ ਆਪਾਂ ਬਣਾਇਆ ਸੀਗਾ, ਤੇ ਤਿੰਨ ਕੁੰਡੇ ਆਪਣੇ ਕੋਲ ਪਿੱਛੇ ਤੇ ਉਰੇ, ਤੇ ਤਿੰਨ ਕੁੰਡੇ ਆਪਣੇ ਕੋਲ ਪਿੱਛੇ ਆਪਾਂ ਨੇ ਛੱਡ ਕੇ ਪੰਜ ਕੁੰਡੇ ਆਪਾਂ ਨੇ ਸਿੱਧੇ ਕਰ ਰੱਖਣੇ ਨੇ। ਪੰਜ, ਦੋ ਉਲਟੇ, ਪੰਜ ਤੇ ਦੋ ਆ ਗਏ ਇੱਥੇ। ਦੇਖੋ, ਪਹਿਲਾ ਕੁੰਡਾ ਆਪਾਂ ਨੇ ਉਰੇ ਨੀਚੋਂ ਚੱਕਣਾ ਹੈ ਉਰੇ, ਇੱਕ ਕੁੰਡਾ ਆਪਾਂ ਨੇ ਉਰੇ ਉਲਟਾ ਬਣਾ ਲਿਆ ਤੇ ਫੇਰ ਆਪਾਂ ਨੇ ਇਹ ਕੁੰਡਾ ਉਰੇ ਇੱਕ ਉਲਟਾ ਬਣਾ ਲਿਆ। ਧਾਗਾ ਪਿੱਛੇ ਕਰਕੇ ਪੰਜ ਕੁੰਡੇ ਆਪਣੇ ਇਹ ਸਿੱਧੇ ਆ ਜਾਣਗੇ। 1, 2, 3, 4, 5। ਉਸ ਤੋਂ ਬਾਅਦ ਫਿਰ ਦੋ ਕੁੰਡੇ ਉਲਟੇ, 1, 2, ਫੇਰ ਪੰਜ ਕੁੰਡੇ ਸਿੱਧੇ, 1, 2, 3, 4 ਤੇ 1, 5।
ਤੇ ਤਿੰਨ ਕੁੰਡੇ ਆਪਣੇ ਕੋਲ ਸਿੱਧੇ ਆ ਗਏ, ਇੱਕ ਉਲਟੇ ਆ ਗਏ, ਸੋਰੀ, ਤਿੰਨ ਕੁੰਡੇ ਆਪਣੇ ਕੋਲ ਇਹ ਉਲਟੇ ਆ ਗਏ। ਤੇ ਉਲਟੀ ਸਾਈਡ ਇਹਦੀ ਆਪਾਂ ਸਾਰੇ ਉਲਟੇ ਉਲਟੇ ਹੀ ਬਣਾ ਕੇ ਆਪਾਂ ਕੰਪਲੀਟ ਕਰਾਂਗੇ। ਦੇਖੋ, ਸਾਰੀ ਸਿਲਾਈ ਆਪਾਂ ਇਹ ਉਲਟੀ ਹੀ ਬਣਾ ਲੈਣੀ ਆ। ਦੇਖੋ, ਹੁਣ ਆਪਾਂ ਸਿੱਧੀ ਸਾਈਡ ਤੇ ਆ ਗਏ ਹਾਂ। ਪਹਿਲੇ 10 ਕੁੰਡੇ ਆਪਾਂ ਇੱਥੇ ਬਟਨ ਪੱਟੀ ਦੇ ਬਣਾਵਾਂਗੇ। 2, 3, 4, 5, 6, 7, 8, 9, 10। ਧਾਗਾ ਆਪਾਂ ਪਿੱਛੇ ਕਰਾਂਗੇ। ਡਿਜ਼ਾਈਨ ਨਾਲ ਆਪਣੇ ਦੋ ਕੁੰਡੇ ਆਪਣੇ ਕੋਲ ਉਲਟੇ ਨੇ, ਪੰਜ ਸਿੱਧੇ, ਦੋ ਉਲਟੇ, ਪੰਜ ਸਿੱਧੇ। ਹੁਣ ਇੱਥੇ ਆਪਾਂ ਉਰੇ ਧਾਗਾ ਪਿੱਛੇ ਕਰਕੇ ਇੱਕ ਧਾਗਾ ਆਪਾਂ ਉਰੇ ਸਿੱਧਾ ਬਣਾਵਾਂਗੇ। ਦੇਖੋ, ਉਰੋਂ ਨੀਚੋਂ ਇੱਕ ਧਾਗਾ ਆਪਾਂ ਨੇ ਉਰੇ ਸਿੱਧਾ ਬਣਾ ਲੈਣਾ। ਉਸ ਤੋਂ ਬਾਅਦ ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ, ਇੱਕ, ਦੋ, ਪੰਜ ਕੁੰਡੇ ਆਪਣੇ ਕੋਲ ਸਿੱਧੇ ਨੇ, ਇਹਨਾਂ ਦੇ ਉੱਪਰ ਆਪਾਂ ਉਰੇ ਡਿਜ਼ਾਈਨ ਪਾਵਾਂਗੇ। ਦੋ ਕੁੰਡਿਆਂ ਦਾ ਇੱਕ ਬਣਾਤਾ, ਧਾਗਾ ਅੱਗੇ ਕਰਕੇ ਇੱਕ ਕੁੰਡਾ ਸਿੱਧਾ, ਜਿਹੜਾ ਆਪਣੇ ਕੋਲ ਇੱਕ ਕੁੰਡਾ ਘਟ ਗਿਆ ਤੀ, ਜਾਲੀ ਨਾਲ ਵੱਧ ਗਿਆ, ਫਿਰ ਧਾਗਾ ਅੱਗੇ ਕਰਕੇ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਬਣਾ ਲੈਣਾ। ਉਸ ਤੋਂ ਬਾਅਦ ਦੋ ਕੁੰਡੇ ਉਲਟੇ, ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਆਪਦੇ ਵੱਲ ਕਰਕੇ ਇੱਕ ਕੁੰਡਾ ਸਿੱਧਾ, ਫਿਰ ਆਪਾਂ ਉਰੇ ਜਾਲੀ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਤੇ ਇੱਥੇ ਆਪਣੇ ਕੋਲ ਦੋ ਕੁੰਡੇ ਉਲਟੇ ਤੇ ਇੱਕ ਆਪਣੇ ਕੋਲ ਐਕਸਟਰਾ ਰੱਖਿਆ ਹੋਇਆ, ਤਿੰਨ ਕੁੰਡੇ ਉਲਟੇ। ਉਲਟੀ ਸਿਲਾਈ ਸਾਰੀ ਆਪਣੀ ਇਹ ਉਲਟੀ ਹੀ ਬਣਾ ਕੇ ਆਪਾਂ ਨੇ ਉਲਟੇ ਉਲਟੇ ਕੁੰਡਿਆਂ ਨਾਲ ਕੰਪਲੀਟ ਕਰ ਦੇਣੀ ਆ। ਦੇਖੋ, ਆਪਾਂ ਹੁਣ ਫਿਰ ਸਿੱਧੀ ਸਿਲਾਈ ਤੇ ਆ ਗਏ ਹਾਂ। ਇਹ ਆਪਣੇ 10 ਕੁੰਡੇ ਬਟਨ ਪੱਟੀ ਦੇ ਉਲਟੇ ਜਾਣਗੇ। 2, 3, 4, 5, 6, 7, 8, 9, 10। 2, 4, 6, 8, 10। ਹੁਣ ਆਪਾਂ ਧਾਗਾ ਪਿੱਛੇ ਕਰਕੇ ਫਿਰ ਦੁਬਾਰਾ ਤੋਂ ਆਪਾਂ ਉਰੇ ਇਹ ਇੱਕ ਕੁੰਡਾ ਆਪਾਂ ਉਰੇ ਸਿੱਧਾ ਫਿਰ ਬਣਾਵਾਂਗੇ।
ਇੱਕ ਕੁੰਡਾ ਆਪਾਂ ਜਿਹੜਾ ਪਹਿਲਾਂ ਵਧਾਇਆ ਸੀ ਉਹ ਵੀ ਸਿੱਧਾ ਹੋ ਗਿਆ ਤੇ ਦੋ ਕੁੰਡੇ ਆਪਣੇ ਕੋਲ ਇਹ ਉਰੇ ਫੇਰ ਉਲਟੇ ਨੇ। ਉਸ ਤੋਂ ਬਾਅਦ ਪੰਜ ਕੁੰਡੇ ਸਿੱਧੇ, 1, 2, 3, 4, 5, ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ ਤੇ ਉਲਟੀ ਸਿਲਾਈ ਆਪਣੀ ਸਾਰੀ, ਉਲਟੀ ਸਿਲਾਈ ਆਪਾਂ ਸਾਰੀ ਉਲਟੀ ਉਲਟੀ ਹੀ ਬਣਾ ਕੇ ਕੰਪਲੀਟ ਕਰਾਂਗੇ। ਦੇਖੋ, ਆਪਾਂ ਨੇ ਇਹ 10 ਕੁੰਡੇ ਬਟਨ ਪੱਟੀ ਦੇ ਆਪਾਂ ਨੇ ਬਣਾ ਲਏ ਨੇ। ਉਸ ਤੋਂ ਬਾਅਦ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਨੇ ਨੀਚੇ ਤੋਂ ਉਰੇ ਚੱਕਣਾ, ਵਧਾਉਣਾ ਆਪਾਂ ਨੇ ਉਰੇ। ਇਹ ਇੱਕ ਕੁੰਡਾ ਆਪਾਂ ਨੇ ਵਧਾ ਲਿਆ ਉਰੋਂ ਤੇ ਦੋ ਕੁੰਡੇ ਆਪਣੇ ਕੋਲ ਸਿੱਧੇ ਨੇ, ਇਹ ਆਪਾਂ ਨੇ ਉਰੇ ਸਿੱਧੇ ਹੀ ਬਣਾ ਲੈਣੇ ਨੇ। ਦੋ ਕੁੰਡੇ ਆਪਣੇ ਕੋਲ ਉਲਟੇ ਨੇ। ਇਸ ਤੋਂ ਬਾਅਦ ਆਪਣੇ ਕੋਲ ਇੱਥੇ ਇਹ ਉਰੇ ਡਿਜ਼ਾਈਨ ਪਾਉਣਾ ਆਪਾਂ ਨੇ ਉਰੇ। ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਕੇ ਇੱਕ ਕੁੰਡਾ ਸਿੱਧਾ, ਜਾਲੀ ਪੈ ਗਈ। ਫੇਰ ਧਾਗਾ ਅੱਗੇ ਕਰਕੇ ਜਾਲੀ ਪਾ ਕੇ ਦੋ ਕੁੰਡੇ ਉਲਟੇ, ਦੋ ਕੁੰਡਿਆਂ ਦੇ ਇੱਕ ਬਣਾਵਾਂਗੇ, ਦੋ ਕੁੰਡੇ ਉਲਟੇ, ਫਿਰ ਡਿਜ਼ਾਈਨ ਪਾਵਾਂਗੇ ਉਰੇ ਪੰਜ ਕੁੰਡਿਆਂ ਤੇ। ਦੋ ਕੁੰਡਿਆਂ ਦੇ ਇੱਕ ਬਣਾਤਾ, ਜਾਲੀ ਪੈ ਗਈ। ਦੋ ਕੁੰਡਿਆਂ ਦਾ ਆਪਾਂ ਫੇਰ ਇੱਕ ਬਣਾ ਕੇ ਤਿੰਨ ਕੁੰਡੇ ਆਪਾਂ ਇਹ ਉਲਟੇ ਬਣਾਤੇ। ਉਲਟੀ ਸਾਈਡ ਤੋਂ ਆਪਾਂ ਸਾਰੀ ਸਿਲਾਈ ਇਹ ਉਲਟੀ ਉਲਟੀ ਹੀ ਬਣਾਵਾਂਗੇ। ਦੇਖੋ, ਆਪਾਂ ਨੇ ਇਹ 10 ਕੁੰਡੇ ਬਟਨ ਪੱਟੀ ਦੇ ਬਣਾ ਕੇ ਧਾਗਾ ਪਿੱਛੇ ਕਰ ਲਿਆ। ਆਪਣੇ ਕੋਲ ਇਹ ਉਰੇ ਤਿੰਨ ਕੁੰਡੇ ਸਿੱਧੇ ਨੇ। ਇੱਕ ਕੁੰਡਾ ਆਪਾਂ ਉਰੇ ਹੋਰ ਵਧਾਵਾਂਗੇ ਨੀਚੋਂ ਚੱਕ ਕੇ ਤੇ ਆਹ ਤਿੰਨ ਕੁੰਡੇ ਆਪਾਂ ਇਹ ਵੀ ਆਪਾਂ ਸਿੱਧੇ ਕਰ ਲਾਂਗੇ। ਆਪਣੇ ਕੋਲ ਇਹ ਚਾਰ ਕੁੰਡੇ ਹੋ ਗਏ। ਅਗਲੀ ਸਿਲਾਈ ਦੇ ਵਿੱਚ ਇਹ ਆਪਣੇ ਕੋਲ ਉਰੇ ਪੰਜ, ਜਦ ਤੱਕ ਉਰੇ ਪੰਜ ਕੁੰਡੇ ਨਹੀਂ ਹੁੰਦੇ, ਆਪਾਂ ਉਰੇ ਡਿਜ਼ਾਈਨ ਨਹੀਂ ਬਣਾ ਸਕਦੇ। ਤੇ ਇਹ ਪੰਜ ਕੁੰਡੇ ਆਪਣੇ ਕੋਲ ਸਿੱਧੇ, ਦੋ ਕੁੰਡੇ ਆਪਾਂ ਫੇਰ ਆਪਾਂ ਉਲਟੇ ਬਣਾਵਾਂਗੇ। ਐਵੇਂ ਆਪਾਂ ਸਿਲਾਈ ਕੰਪਲੀਟ ਕਰਕੇ ਉਲਟੀ ਸਿਲਾਈ ਆਪਾਂ ਇਹ ਉਲਟੀ ਹੀ ਬਣਾ ਦਾਂਗੇ। 10 ਕੁੰਡੇ ਉਲਟੇ ਬਣਾਉਣ ਤੋਂ ਬਾਅਦ ਬਟਨ ਪੱਟੀ ਦੇ, ਉਸ ਤੋਂ ਬਾਅਦ ਇੱਕ ਕੁੰਡਾ ਆਪਾਂ ਇੱਥੇ ਉਰੋਂ ਫੇਰ ਵਧਾ ਲਵਾਂਗੇ। ਚਾਰ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ, ਇਹ ਦੋ ਕੁੰਡੇ ਉਲਟੇ। ਅਸੀਂ ਤੁਹਾਨੂੰ ਇਹ ਡਿਜ਼ਾਈਨ ਪਹਿਲਾਂ ਵੀ ਦੱਸਿਆ ਹੋਇਆ, ਇਹ ਡਿਜ਼ਾਈਨ ਆਪਾਂ ਉਸੇ ਤਰ੍ਹਾਂ ਹੀ ਉਰੇ ਸੈੱਟ ਕਰਕੇ ਸਾਰੀ ਸਿਲਾਈ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ ਵੀ ਫਿਰ ਦੁਬਾਰਾ ਆਪਾਂ ਇੱਥੇ ਡਿਜ਼ਾਈਨ ਆਪਾਂ ਕਿਵੇਂ ਬਣਾਵਾਂਗੇ। ਆਪਾਂ ਨੇ 10 ਕੁੰਡੇ ਬਟਨ ਪੱਟੀ ਤੇ ਬਣਾ ਲਏ ਤੇ ਹੁਣ ਧਾਗਾ ਆਪਾਂ ਆਪਦੇ ਵੱਲ ਹੀ ਆਪਾਂ ਆਪ ਮੂਹਰੇ ਰੱਖਾਂਗੇ ਤੇ ਪੰਜ ਕੁੰਡੇ ਆਪਾਂ ਦੇਖ ਸਕਦੇ ਹਾਂ ਆਪਣੇ ਕੋਲ ਉਰੇ ਸਿੱਧੇ ਬਣ ਗਏ ਨੇ ਜਿਹੜੇ ਆਪਾਂ ਨੇ ਵਧਾਏ ਤੇ ਆਪਾਂ ਹੁਣ ਮੂਹਰੇ ਨੂੰ ਵਧਾਉਣੇ ਦੋ ਕੁੰਡੇ ਆਪਾਂ ਸ਼ੁਰੂ ਕਰਾਂਗੇ। ਦੇਖੋ, ਇੱਥੋਂ ਆਪਾਂ ਇੱਕ ਕੁੰਡਾ ਚੱਕ ਕੇ ਇੱਕ ਕੁੰਡਾ ਆਪਾਂ ਨੇ ਇਹ ਉਰੇ ਉਲਟਾ ਬਣਾ ਲਿਆ ਤੇ ਇਹ ਆਪਣੇ ਕੋਲ 5 ਕੁੰਡੇ ਨੇ ਤੇ 5 ਕੁੰਡੇ ਆਪਾਂ ਇਹ ਉਰੇ ਸਿੱਧੇ ਹੀ ਬਣਾ ਲਵਾਂਗੇ ਤੇ 2 ਕੁੰਡੇ ਇਹ ਆਪਣੇ ਕੋਲ ਉਲਟੇ ਆ ਗਏ, 5 ਸਿੱਧੇ। ਇਸ ਤੋਂ ਬਾਅਦ ਸਾਰੀ ਉਲਟੀ ਸਿਲਾਈ ਆਪਾਂ ਉਲਟੀ ਹੀ ਕੰਪਲੀਟ ਕਰ ਲਵਾਂਗੇ। ਆਪਾਂ ਨੇ 10 ਕੁੰਡੇ ਬਟਨ ਪੱਟੀ ਤੇ ਰੱਖ ਕੇ ਧਾਗਾ ਮੂਹਰੇ ਨੂੰ ਰੱਖ ਕੇ ਤੇ ਇੱਕ ਤਾਂ ਕੁੰਡਾ ਆਪਾਂ ਉਰੇ ਫੇਰ ਉਲਟਾ ਬਣਾਵਾਂਗੇ, ਇੱਕ ਆਹ ਤੇ ਉਲਟਾ 2। ਹੁਣ ਇੱਥੇ ਆਪਾਂ ਉਹਦੇ ਡਿਜ਼ਾਈਨ 5 ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। 2 ਕੁੰਡਿਆਂ ਦਾ ਫੇਰ ਆਪਾਂ ਇੱਕ ਕੁੰਡਾ ਕਰਕੇ ਤੇ 2 ਕੁੰਡੇ ਆਪਣੇ ਉਰੇ ਉਲਟੇ ਜਾਣਗੇ। 10 ਕੁੰਡੇ ਆਪਾਂ ਨੇ ਬਟਨ ਪੱਟੀ ਤੇ ਪਾ ਕੇ ਹੁਣ ਇੱਥੇ ਆਪਣੇ ਕੋਲ ਉਰੇ 2 ਕੁੰਡੇ ਮੂਹਰੇ ਉਲਟੇ ਨੇ ਤੇ 5 ਕੁੰਡੇ ਆਪਣੇ ਕੋਲ ਸਿੱਧੇ ਨੇ ਤੇ ਇੱਥੇ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਉਰੇ ਸਿੱਧਾ ਬਣਾਵਾਂਗੇ। ਇੱਕ ਕੁੰਡਾ ਸਿੱਧਾ ਬਣਾ ਕੇ ਇੱਧਰੋਂ ਧਾਗਾ ਅੱਗੇ ਕਰਕੇ 2 ਕੁੰਡੇ ਆਪਾਂ ਇਹ ਉਲਟੇ ਬਣਾਵਾਂਗੇ ਤੇ 5 ਕੁੰਡੇ ਇਹ ਸਿੱਧੇ। ਸਾਰੀ ਸਿਲਾਈ ਆਪਾਂ ਸਿੱਧੀ ਕੰਪਲੀਟ ਕਰਕੇ ਉਲਟੇ ਸਾਈਡ ਤੋਂ ਆਪਾਂ ਉਲਟੇ ਉਲਟੇ ਹੀ ਬਣਾਵਾਂਗੇ। 10 ਕੁੰਡੇ ਬਣਾਉਣ ਤੋਂ ਬਾਅਦ ਆਪਣੇ ਕੋਲ ਉਰੇ ਇੱਕ ਕੁੰਡਾ ਸਿੱਧਾ ਤੇ 2 ਉਲਟੇ ਨੇ। ਆਪਾਂ ਇੱਥੇ ਹੋ ਜੇ ਇੱਕ ਕੁੰਡਾ ਸਿੱਧਾ ਬਣਾਵਾਂਗੇ ਧਾਗਾ ਪਿੱਛੇ ਕਰਕੇ। ਆਹ ਕੁੰਡਾ ਵੀ ਆਪਾਂ ਨਾਲ ਦਾ ਸਿੱਧਾ ਬਣਾ ਕੇ ਤੇ 2 ਕੁੰਡੇ ਆਪਾਂ ਇਹ ਉਲਟੇ ਬਣਾਵਾਂਗੇ। ਤੁਹਾਨੂੰ ਇਹ ਡਿਜ਼ਾਈਨ ਅਸੀਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੋਇਆ ਤੇ ਇਹ ਸਾਰਾ ਆਪਾਂ ਇਹ ਡਿਜ਼ਾਈਨ ਉਸੇ ਤਰ੍ਹਾਂ ਹੀ ਕੰਪਲੀਟ ਕਰਕੇ ਸਾਰੀ ਸਿਲਾਈ ਆਪਾਂ ਉਲਟੀ ਉਲਟੀ ਹੀ ਬਣਾਵਾਂਗੇ। 10 ਕੁੰਡਿਆਂ ਤੋਂ ਬਾਅਦ ਬਟਨ ਪੱਟੀ ਤੋਂ ਬਾਅਦ ਆਪਾਂ ਫੇਰ ਆਪਾਂ ਇੱਕ ਕੁੰਡਾ ਵਧਾਵਾਂਗੇ, ਧਾਗਾ ਆਪਾਂ ਇੱਥੇ ਧਾਗਾ ਪਿੱਛੇ ਕਰਕੇ ਆਪਣੇ ਕੋਲ 2 ਸਿੱਧੇ ਨੇ ਤੇ ਆਪਾਂ ਇਹਨਾਂ ਨੂੰ ਨਾਲ ਹੀ ਇਹਦੇ ਸਿੱਧੇ ਬਣਾ ਦਾਂਗੇ ਤੇ 2 ਕੁੰਡੇ ਆਪਾਂ ਇਹ ਉਲਟੇ, 5 ਕੁੰਡੇ ਸਿੱਧੇ। ਸਾਰੀ ਸਿਲਾਈ ਆਪਾਂ ਐਵੇਂ ਕੰਪਲੀਟ ਕਰਕੇ ਉਲਟੀ ਉਲਟੀ ਸਾਈਡ ਤੋਂ ਉਲਟੀ ਬਣਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਵੀ ਆਪਾਂ ਹੁਣ ਇੱਥੇ ਇਹ 10 ਕੁੰਡੇ ਬਟਨ ਪੱਟੀ ਦੇ ਬਣਾ ਲਏ। ਦੇਖੋ ਇਹ ਡਿਜ਼ਾਈਨ ਬਣਨ ਲੱਗ ਗਿਆ ਜੀ, ਸ਼ੇਪ ਵੀ ਆ ਰਹੀ ਹੈ। ਦੇਖ ਸਕਦੇ ਹੋ ਤੁਸੀਂ ਵੀ ਸ਼ੇਪ ਬਣਨੀ ਇਹਦੀ ਸ਼ੁਰੂ ਹੋ ਗਈ ਆ। ਇਸ ਤੋਂ ਬਾਅਦ ਹੁਣ ਆਪਣੇ ਕੋਲ ਇਹ 3 ਕੁੰਡੇ ਸਿੱਧੇ ਨੇ, ਧਾਗਾ ਪਿੱਛੇ ਕਰਕੇ ਆਪਾਂ ਨੇ ਇੱਕ ਕੁੰਡਾ ਇੱਥੇ ਫੇਰ ਬਣਾ ਲਵਾਂਗੇ।
ਹੁਣ ਆਪਣੇ ਕੋਲ 3 ਕੁੰਡੇ ਸਿੱਧੇ ਨੇ, ਇਹ ਆਪਾਂ ਉਰੇ ਇੱਕ ਅੱਧਾ ਡਿਜ਼ਾਈਨ ਵੀ ਬਣਾ ਸਕਦੇ ਹਾਂ। ਤੁਸੀਂ ਦੇਖੋ, ਆਪਾਂ ਇੱਕ ਕੁੰਡਾ ਬਣਾ ਕੇ ਧਾਗਾ ਅੱਗੇ ਕਰਕੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲਵਾਂਗੇ। ਆਪਣੇ ਕੋਲ ਇਹ ਉਰੇ ਅੱਧਾ ਡਿਜ਼ਾਈਨ ਵੀ ਬਣ ਗਿਆ ਤੇ ਉਸ ਤੋਂ ਬਾਅਦ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲਾਂਗੇ ਤੇ ਸਾਰੀ ਸਿਲਾਈ ਆਪਾਂ ਡਿਜ਼ਾਈਨ ਨਾਲ ਬਣਾ ਕੇ ਉਲਟੀ ਸਾਈਡ ਤੋਂ ਆਪਾਂ ਉਲਟੇ ਉਲਟੀ ਸਿਲਾਈ ਆਪਾਂ ਕੰਪਲੀਟ ਕਰ ਦਵਾਂਗੇ। ਦੇਖੋ, ਆਪਾਂ 10 ਕੁੰਡੇ ਬਟਨ ਪੱਟੀ ਤੇ ਪਾ ਕੇ ਉਸ ਤੋਂ ਬਾਅਦ ਧਾਗਾ ਪਿੱਛੇ ਕਰ ਲਿਆ ਤੇ ਇੱਕ ਕੁੰਡਾ ਆਪਾਂ ਨੇ ਇੱਥੇ ਹੋਰ ਵਧਾਤਾ। ਚਾਰ ਕੁੰਡੇ ਆਪਣੇ ਕੋਲ ਆਹ ਹੋ ਗਏ, ਚਾਰੇ ਕੁੰਡੇ ਆਪਾਂ ਇਹ ਸਿੱਧੇ ਬਣਾ ਦਾਂਗੇ। ਉਸ ਤੋਂ ਬਾਅਦ ਦੋ ਕੁੰਡੇ ਇਹ ਆਪਣੇ ਕੋਲ ਉਲਟੇ ਆ ਗਏ, ਪੰਜ ਕੁੰਡੇ ਆਪਣੇ ਕੋਲ ਇਹ ਸਿੱਧੇ ਆ ਗਏ। ਦੇਖ ਸਕਦੇ ਤੁਸੀਂ, ਪੰਜ ਕੁੰਡੇ ਆਪਣੇ ਕੋਲ ਸਿੱਧੇ ਆ ਗਏ। ਇਹ ਦੇਖੋ, ਬਣ ਕੇ ਇਹ ਐਵੇਂ ਦਾ ਸ਼ੇਪ ਵੀ ਇਹਦੀ ਆਉਣ ਲੱਗ ਗਈ। ਤੁਸੀਂ ਦੇਖ ਸਕਦੇ ਹੋ ਵੀ ਸ਼ੇਪ ਬਣਨੀ ਤਿਆਰ ਹੋ ਗਈ। ਇਹ ਆਪਾਂ ਨੇ ਜਿਹੜਾ ਬੈਕ ਸਾਈਡ ਦਾ ਬਣਾਇਆ ਸੀ, ਇਹਦੇ ਵਿੱਚ ਮੈਨੇ ਇਹ 100 ਕੁੰਡਾ ਰੱਖਿਆ ਸੀਗਾ ਬੈਕ ਸਾਈਡ ਦੇ ਵਿੱਚ, ਤੇ ਇੱਥੇ ਆਪਾਂ ਨੇ ਇਹ ਉਰੇ 19 ਕੁੰਡਿਆਂ ਦੇ ਵਿੱਚ ਸਟਾਰਟ ਕਰਤਾ। ਉਸ ਤੋਂ ਬਾਅਦ ਇਹ ਜਦ ਤੱਕ ਆਪਣੇ ਕੋਲ, ਹੁਣ ਆਪਾਂ ਇਹਦਾ ਅੱਧ ਕਰਾਂਗੇ, ਇਹ ਜਦ ਤੱਕ ਆਪਣੇ ਕੋਲ ਇਹ ਉਰੇ 64 60 ਕੁੰਡੇ ਨਹੀਂ ਹੁੰਦੇ, ਆਪਾਂ ਜਦ ਤੱਕ ਹੀ ਆਪਾਂ 10 ਕੁੰਡਿਆਂ ਤੋਂ ਬਾਅਦ ਆਪਾਂ ਇੱਕ ਕੁੰਡਾ ਵਧਾਉਂਦੇ ਜਾਵਾਂਗੇ। ਤੁਸੀਂ ਦੇਖ ਸਕਦੇ 10 ਕੁੰਡੇ ਬਟਨ ਪੱਟੀ ਦੇ ਤਾਂ ਇਹ ਉਲਟੀ ਜਾਣਗੇ। ਉਸ ਤੋਂ ਬਾਅਦ ਇਹ ਕੁੰਡਾ ਕਰਕੇ ਆਪਾਂ ਵਧਾ ਕੇ ਜਿਸ ਤਰ੍ਹਾਂ ਆਪਣਾ ਡਿਜ਼ਾਈਨ ਆਪਾਂ ਨੇ ਦੱਸਿਆ ਸੈੱਟ ਕਰਿਆ, ਉਸੇ ਤਰ੍ਹਾਂ ਹੀ ਇਹ ਉੱਪਰ ਤੱਕ ਸੈੱਟ ਹੁੰਦਾ ਜਾਊਗਾ। ਉਸ ਤੋਂ ਬਾਅਦ ਆਪਾਂ ਜਦ ਤੱਕ ਆਪਣੇ ਕੋਲ ਇਹ 60 ਕੁੰਡੇ ਨਹੀਂ ਹੋ ਜਾਂਦੇ ਸਾਰੇ, ਆਪਾਂ ਜਦ ਤੱਕ ਇਹ ਆਪਾਂ 10 ਕੁੰਡਿਆਂ ਤੋਂ ਬਾਅਦ ਇੱਕ ਹੀ ਕੁੰਡਾ ਬਣਾਉਂਦੇ ਜਾਵਾਂਗੇ। ਅਸੀਂ ਤੁਹਾਨੂੰ ਦੱਸਦੇ ਹਾਂ ਵੀ ਇਹ ਜਦ ਆਪਣੇ 60 ਕੁੰਡੇ ਹੋਣਗੇ, ਉਸ ਤੋਂ ਬਾਅਦ ਇਹ ਆਪਾਂ ਇਹ ਅੱਗੇ ਕਿਵੇਂ ਕੰਪਲੀਟ ਕਰਨਾ। ਅਸੀਂ 10 ਕੁੰਡੇ ਆਪਾਂ ਇਹ ਤਿਆਰ ਕਰ ਲਈ, ਅਸੀਂ ਉੱਪਰ 60 ਜੋਟੇ ਸੋਰੀ ਨਾ ਕੁੰਡੇ ਅਸੀਂ ਉੱਪਰ ਤੱਕ ਤੁਹਾਨੂੰ ਬਣਾ ਕੇ ਦੱਸਦੇ ਹਾਂ ਵੀ ਅੱਗੇ ਅਸੀਂ ਤੁਹਾਨੂੰ ਫਿਰ ਕਿਵੇਂ ਦੱਸਾਂਗੇ ਬਣਾਉਣੇ। ਦੇਖੋ ਦੋਸਤੋ, ਤੁਸੀਂ ਹੁਣ ਦੇਖ ਸਕਦੇ ਹੋ ਵੀ ਆਪਾਂ ਨੇ ਇਹ ਸਾਰੇ ਬਣਾ ਕੇ ਉਰੇ ਤੱਕ ਕੰਪਲੀਟ ਕਰ ਲਿਆ। ਇਹ ਜਿਵੇਂ ਤੁਹਾਨੂੰ ਦੱਸਿਆ ਜੀ ਆਪਾਂ ਵੀ 60 ਕੁੰਡੇ ਆਪਾਂ ਨੇ ਬਣਾ ਲਏ, ਇਹ 60 ਤੋਂ ਵੀ ਆਪਾਂ ਨੇ ਦੋ ਕੁੰਡੇ ਆਪਾਂ ਨੇ ਵੱਧ ਬਣਾਏ ਨੇ। ਦੇਖੋ, ਇਹ ਕਾਟੇ ਦੀ ਗੁਲਾਈ ਸ਼ੇਪ ਕਿੰਨੀ ਸੋਹਣੀ ਬਣ ਗਈ ਹੈ ਇਹ। ਉਸ ਤੋਂ ਬਾਅਦ ਆਪਾਂ ਨੇ ਇੱਥੇ ਇਹ 10 ਕੁੰਡੇ ਉਲਟੇ ਬਣਾ ਲੈਣੇ ਨੇ। 1, 2, 3, 4, 5, 6, 7, 8, 9, 1, 10। 10 ਕੁੰਡਿਆਂ ਤੋਂ ਬਾਅਦ ਹੁਣ ਆਪਾਂ ਇੱਥੇ ਕੋਈ ਵੀ ਕੁੰਡਾ ਨਹੀਂ ਵਧਾਉਣਾ ਹੈਗਾ। ਜਿਹੜਾ ਆਪਾਂ ਉਰੇ ਕੁੰਡਾ ਵਧਾਉਂਦੇ ਤੇ ਆਪਾਂ ਕੋਈ ਕੁੰਡਾ ਨਹੀਂ ਆਪਾਂ ਨੇ ਵਧਾਉਣਾ ਹੈਗਾ। ਇਸ ਤੋਂ ਬਾਅਦ ਇੱਕ ਆਪਣੇ ਕੋਲ ਕੁੰਡਾ ਇਹ ਉਰੇ ਸਿੱਧਾ, ਇਹਨੂੰ ਆਪਾਂ ਫੋਕਾ ਹੀ ਐਵੇਂ ਤਾਰ ਲਾਂਗੇ, ਆਪਾਂ ਨੇ ਬੁਣਨਾ ਨਹੀਂ ਹੈਗਾ। ਉਹ ਤੋਂ ਬਾਅਦ ਇਹ ਦੋ ਕੁੰਡੇ ਆਪਣੇ ਕੋਲ ਉਲਟੇ ਦੇ, ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਇਹ ਉਲਟੇ ਬਣਾ ਲਵਾਂਗੇ। ਉਸ ਤੋਂ ਬਾਅਦ ਜਿਵੇਂ ਆਪਣਾ ਇਹ ਸਾਰਾ ਡਿਜ਼ਾਈਨ ਕੰਪਲੀਟ ਹੁੰਦਾ ਆ ਰਿਹਾ, ਚੱਲਦਾ ਆ ਰਿਹਾ, ਆਪਾਂ ਇਹ ਡਿਜ਼ਾਈਨ ਬਣਾ ਲਵਾਂਗੇ। ਹੁਣ ਆਪਾਂ ਨੇ ਇਹਦੇ ਵਿੱਚ ਕੁਛ ਘਟਾਉਣਾ ਨਹੀਂ, ਕੋਈ ਵਧਾਉਣਾ ਨਹੀਂ ਹੈਗਾ। ਦੇਖ ਸਕਦੇ ਹੋ ਤੁਸੀਂ, ਸ਼ੇਪ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਨੇ ਇਹ ਉਰੇ ਤੱਕ ਮੋਢਿਆਂ ਦੀ ਕਾਟ ਤੱਕ ਇਹ ਬਣਾਵਾਂਗੇ। ਉਸ ਤੋਂ ਬਾਅਦ ਅਸੀਂ ਫਿਰ ਤੁਹਾਨੂੰ ਦੱਸਾਂਗੇ, ਮੋਢਿਆਂ ਦੀ ਕਾਟ ਦੱਸਾਂਗੇ ਤੇ ਜਿਹੜੀ ਆਪਣੀ ਇੱਥੋਂ ਕਾਟ ਪੈਂਦੀ ਹੈ ਇਹਦੇ ਲਵੋ ਪੱਟੀ ਕੋਲ ਆਪਾਂ ਰੱਖਾਂਗੇ ਤੇ ਆਪਾਂ ਫਿਰ ਉਹ ਦੱਸਾਂਗੇ ਤੁਹਾਨੂੰ। ਮੈਂ ਉਰੇ ਤੱਕ ਬਣਾ ਲੈਂਦੀ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਵੀ ਅਸੀਂ ਅੱਗੇ ਆਪਾਂ ਇਹ ਕਾਟ ਕਿਵੇਂ ਪਾਵਾਂਗੇ। ਦੇਖੋ ਦੋਸਤੋ, ਜਿਵੇਂ ਹੁਣ ਆਪਾਂ ਨੇ ਇੱਥੋਂ ਸ਼ੋਲਡਰ ਦੀ ਕਾਟ ਤੱਕ ਆਪਾਂ ਨੇ ਜੋ ਸਾਰਾ ਬਣਾ ਲਿਆ ਜੀ, ਇਹ ਤੁਸੀਂ ਦੇਖ ਸਕਦੇ ਹੋ ਵੀ ਇਹ ਬਣ ਕੇ ਤਿਆਰ ਹੋ ਗਿਆ। ਇਹਦੀ ਗਲਾਈ ਆ ਦੇਖੋ ਕਿੰਨੀ ਵਧੀਆ ਸ਼ੇਪ ਬਣ ਕੇ ਤਿਆਰ ਹੋ ਗਿਆ। ਹੁਣ ਤੁਹਾਨੂੰ ਦੱਸਾਂਗੇ ਅਸੀਂ ਉਰੋਂ ਤੇ ਮੋਢੇ ਦੀ ਕਟਾਈ ਦੱਸਾਂਗੇ ਤੇ ਨਾਲ ਆਪਾਂ ਉਰੇ ਗਲੇ ਦੀ ਕਟਾਈ ਕਰਾਂਗੇ। ਹੁਣ ਤੁਹਾਨੂੰ ਦੱਸਦੇ ਹਾਂ ਵੀ ਅੱਗੇ ਆਪਾਂ ਨੇ ਇਹ ਵੀ ਕਿਵੇਂ ਕਰਨਾ। ਦੇਖੋ, ਹੁਣ ਆਪਣੇ ਕੋਲ 10 ਕੁੰਡੇ ਨੇ ਜੀ, ਇਹ ਆਪਾਂ ਇਹਨਾਂ ਨੂੰ ਉਲਟੇ ਬਣਾ ਲਾਂਗੇ। 2, 3, 4, 5, 6, 7, 8, 9, 10। 10 ਕੁੰਡੇ ਬਣਾ ਲਏ ਆਪਾਂ ਬਟਨ ਪੱਟੀ ਦੇ। ਧਾਗਾ ਪਿੱਛੇ ਕਰਕੇ ਜਿਹੜਾ ਆਪਣੇ ਕੋਲ ਸਿੱਧਾ ਆ ਰਿਹਾ ਚੈਨ ਵਾਲਾ ਧਾਗਾ, ਇਹਨੂੰ ਪਲਟਾ ਲਾਂਗੇ ਐਵੇਂ। ਜਿਹੜੇ ਆਪਣੇ ਕੋਲ ਦੋ ਕੁੰਡੇ ਪੁੱਠੇ ਨੇ, ਇਹਨਾਂ ਨੂੰ ਵਿੱਚ ਲੈ ਕੇ ਤਿੰਨ ਕੁੰਡਿਆਂ ਦਾ ਆਪਾਂ ਇਹ ਪੂਰੇ ਇੱਕ ਕੁੰਡਾ ਬਣਾਵਾਂਗੇ। ਦੇਖੋ, ਆਪਣੇ ਕੋਲ ਬਣ ਗਿਆ। ਉਸ ਤੋਂ ਬਾਅਦ ਜਿਵੇਂ ਆਪਣੇ ਕੋਲ ਇਹ ਜਿਵੇਂ ਆਪਾਂ ਬੁਣਤੀ ਪਾ ਰਹੇ ਤੇ ਅਗਲੀ ਆਪਾਂ ਸਾਰੀ ਬੁਣਤੀ ਆਪਾਂ ਐਵੇਂ ਬਣਾ ਲਾਂਗੇ ਡਿਜ਼ਾਈਨ। ਜਿਵੇਂ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਰਿਹਾ ਇਹ ਸਾਰੀ ਸਿਲਾਈ ਤੋਂ ਬਾਅਦ ਜਦ ਆਪਣੀ ਸਾਰੀ ਸਿਲਾਈ ਕੰਪਲੀਟ ਹੋ ਗਈ ਤੇ ਉਲਟੀ ਸਾਈਡ ਤੋਂ ਇੱਥੇ ਆਪਾਂ ਉਰੇ ਮੋਢੇ ਦੀ ਕਾਟ ਪਾਵਾਂਗੇ। ਜਿਵੇਂ ਤੁਹਾਨੂੰ ਇਹਦੇ ਵਿੱਚ ਦੱਸਿਆ ਸੀਗਾ ਜੀ, ਅਸੀਂ ਪਹਿਲਾਂ 5 ਘਟਾਉਣੇ ਨੇ, 4, 3, ਫਿਰ 2। ਇਸ ਤਰ੍ਹਾਂ ਆਪਾਂ ਉਲਟੇ ਸਾਈਡ ਤੋਂ ਘਟਾਵਾਂਗੇ। ਪਹਿਲਾਂ 5 ਕੁੰਡੇ ਘਟਾ ਕੇ ਫਿਰ ਆਪਾਂ ਸਾਰੀ ਇਹ ਆਪਾਂ ਉਲਟੀ ਸਿਲਾਈ ਆਪਾਂ ਨੇ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਦੇਣੀ ਆ। ਅਸੀਂ ਤੁਹਾਨੂੰ ਦੱਸਦੇ ਹਾਂ ਉਸ ਤੋਂ ਬਾਅਦ। ਦੇਖੋ, ਆਪਾਂ ਨੇ ਉਲਟੀ ਸਾਈਡ ਤੋਂ ਬਣਾ ਕੇ ਆਪਾਂ ਨੇ ਕੰਪਲੀਟ ਕਰ ਲਿਆ। ਦੇਖੋ, ਉਲਟੀ ਸਾਈਡ ਤੋਂ ਇੱਥੇ ਆਪਾਂ ਨੇ ਉਰੇ 5 ਕੁੰਡਿਆਂ ਦੀ ਮੋਢੇ ਦੀ ਕਾਟ ਪਾਈ ਤੀ। ਦੇਖ ਸਕਦੇ ਹੋ ਤੁਸੀਂ, ਉਰੇ 5 ਕੁੰਡਿਆਂ ਦੀ ਕਾਟ ਪੈ ਗਈ। ਉਸ ਤੋਂ ਬਾਅਦ ਆਪਾਂ ਸਿੱਧੀ ਸਿਲਾਈ ਤੇ ਆ ਗਏ। ਬਟਨ ਪੱਟੀ ਤੇ ਆਪਾਂ ਨੇ 10 ਕੁੰਡੇ ਬਣਾ ਲੈਣੇ ਨੇ। 1, 2, 3, 4, 5, 6, 7, 8, 9, 10। ਧਾਗਾ ਪਿੱਛੇ ਕਰਕੇ ਇਹ ਧਾਗੇ ਨੂੰ ਆਪਾਂ ਐਵੇਂ ਪਲਟਾ ਕੇ ਫਿਰ ਆਪਾਂ ਨੇ ਦੁਬਾਰਾ ਤੋਂ ਇਹ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ। ਬਸ ਹੁਣ ਇਸ ਤੋਂ ਬਾਅਦ ਆਪਾਂ ਇੱਕ ਇੱਕ ਕੁੰਡੇ ਦੀ ਕਾਟ ਪਾ ਕੇ ਫਿਰ ਆਪਾਂ ਕਾਟ ਪਾਵਾਂਗੇ ਗਲੇ ਦੀ। ਦੋ ਆਪਾਂ ਨੇ ਦੋ ਵਾਰ ਇਹ ਤਿੰਨ ਕੁੰਡਿਆਂ ਦਾ ਇੱਕ ਬਣਾਤਾ। ਉਸ ਤੋਂ ਬਾਅਦ ਜਿਵੇਂ ਆਪਣਾ ਡਿਜ਼ਾਈਨ ਚੱਲ ਰਿਹਾ ਸੀਗਾ, ਇਹ ਸਾਰਾ ਆਪਾਂ ਨੇ ਉਵੇਂ ਕੰਪਲੀਟ ਕਰਨਾ। ਉਲਟੀ ਸਿਲਾਈ ਤੇ ਆਪਾਂ ਨੇ ਫਿਰ ਚਾਰ ਕੁੰਡੇ ਘਟਾ ਕੇ ਉਲਟੀ ਸਿਲਾਈ ਉਲਟੀ ਉਲਟੇ ਕੁੰਡਿਆਂ ਨਾਲ ਬਣਾ ਕੇ ਕੰਪਲੀਟ ਕਰ ਦੇਣੀ ਆ।
ਉਲਟੀ ਸਾਈਡ ਤੋਂ ਆਪਾਂ ਨੇ ਕੰਪਲੀਟ ਕਰ ਲਿਆ। ਪੰਜ ਘਟਾਏ ਆਪਾਂ ਨੇ ਪਹਿਲਾਂ ਕੁੰਡੇ, ਫਿਰ ਆਪਾਂ ਨੇ ਚਾਰ ਕੁੰਡਿਆਂ ਦੀ ਕਾਟ ਪਾਈ। ਉਸ ਤੋਂ ਬਾਅਦ ਆਪਾਂ ਗਲੇ ਦੀ ਕਾਟ ਪਾਵਾਂਗੇ ਦੁਬਾਰਾ ਤੋਂ। 10 ਕੁੰਡੇ ਉਲਟੇ, 1, 2, 3, 4, 5, 6, 7, 8, 9, 10। 10 ਕੁੰਡੇ ਆਪਾਂ ਨੇ ਬਟਨ ਪੱਟੀ ਦੇ ਬਣਾ ਲਏ। ਆਪਾਂ ਨੇ ਦੋ ਵਾਰ ਕਾਟ ਪਾਈ, ਆਪਾਂ ਨੇ ਤਿੰਨ ਤਿੰਨ ਕੁੰਡਿਆਂ ਦੇ ਆਪਾਂ ਨੇ ਦੋ ਵਾਰ ਇੱਕ ਕੁੰਡਾ ਬਣਾਇਆ। ਹੁਣ ਇੱਥੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਐਵੇਂ ਪਲਟਾ ਕੇ ਸਿਲਾਈ ਤੇ ਆਪਾਂ ਹੁਣ ਇੱਥੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਕੇ ਗਲੇ ਦੀ ਕਟਾਈ ਆਪਾਂ ਕੰਪਲੀਟ ਕਰਾਂਗੇ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਡਿਜ਼ਾਈਨ ਪਾ ਕੇ ਕੰਪਲੀਟ ਕਰ ਲੈਂਦੇ ਹਾਂ। ਉਲਟੀ ਸਿਲਾਈ ਵੀ ਆਪਾਂ ਕਾਟ ਪਾ ਕੇ ਉਲਟੀ ਉਲਟੀ ਬਣਾ ਲਵਾਂਗੇ। ਆਪਾਂ ਨੇ ਉਲਟੀ ਸਿਲਾਈ ਬਣਾ ਕੇ ਆਪਾਂ ਨੇ ਕੰਪਲੀਟ ਕਰ ਲਈ ਆ ਤੇ ਇੱਥੇ ਮੋਢੇ ਦੀ ਆਪਾਂ ਨੇ ਕਾਟ ਵੀ ਪਾਤੀ ਆ। ਪੰਜ ਕੁੰਡੇ ਘਟਾਏ, ਚਾਰ, ਤਿੰਨ ਘਟਾ ਤੇ ਉਸ ਤੋਂ ਬਾਅਦ ਆਪਾਂ ਨਾਲੇ ਆਪਾਂ ਇਹਦੇ ਗਲੇ ਦੀ ਆਪਾਂ ਕਾਟ ਵੀ ਬਣਾਉਣ ਲੱਗ ਰਹੇ ਹਾਂ। ਹੁਣ ਆਪਣੇ ਉਰੇ 5 10 ਕੁੰਡੇ ਆਪਣੇ ਬਟਨ ਪੱਟੀ ਦੇ ਨੇ, ਆਪਾਂ 10 ਕੁੰਡੇ ਬਟਨ ਪੱਟੀ ਦੇ ਬਣਾਵਾਂਗੇ। 1, 2, 3, 4, 5, 6, 7, 8, 9, 10। 10 ਕੁੰਡੇ ਬਣਾ ਕੇ ਧਾਗਾ ਪਿੱਛੇ ਕਰ ਲੈਣਾ। ਆਹ ਧਾਗੇ ਨੂੰ ਆਪਾਂ ਦੂਈ ਸਿਲਾਈ ਦੇ ਉੱਪਰ ਐਵੇਂ ਪਲਟਾ ਲਾਂਗੇ। ਇੱਕ ਆ ਸਿੱਧਾ ਧਾਗਾ, ਇੱਕ ਆਪਣਾ ਇਹ ਜੰਜੀਰ ਵਾਲਾ, ਇਹਨੂੰ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦਾਂਗੇ। ਪਹਿਲਾਂ ਆਪਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਉਂਦੇ ਤੇ ਹੁਣ ਆਪਾਂ ਇਹ ਉਰੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਉਂਦੇ ਆ। ਉਸ ਤੋਂ ਬਾਅਦ ਜਿਵੇਂ ਵੀ ਆਪਣੀ ਡਿਜ਼ਾਈਨ ਦੀ ਆਪਣੀ ਸਿਲਾਈ ਡਿਜ਼ਾਈਨ ਆਪਣਾ ਪੈ ਰਿਹਾ, ਆਪਾਂ ਉਸੇ ਤਰ੍ਹਾਂ ਹੀ ਬਣਾ ਕੇ ਇਹ ਕੰਪਲੀਟ ਕਰ ਲਵਾਂਗੇ। ਤੇ ਔਰ ਇੱਥੋਂ ਆਪਾਂ ਉਲਟੀ ਸਾਈਡ ਤੋਂ ਆਪਾਂ ਨੇ ਦੋ ਕੁੰਡਿਆਂ ਦਾ ਆਪਾਂ ਨੇ ਦੋ ਕੁੰਡਿਆਂ ਦੀ ਆਪਾਂ ਨੇ ਕਾਟ ਪਾਉਣੀ ਆ। ਉਸ ਤੋਂ ਬਾਅਦ ਦੋ ਕੁੰਡਿਆਂ ਦੀ ਕਾਟ ਤੋਂ ਬਾਅਦ ਫਿਰ ਆਪਾਂ ਨੇ ਕੋਈ ਵੀ ਇੱਥੇ ਆਪਾਂ ਨੇ ਮੋਢੇ ਦੀ ਕਾਟ ਨਹੀਂ ਬਣਾਉਣੀ, ਆਪਣੇ ਮੋਢੇ ਦੀ ਕਾਟ ਕੰਪਲੀਟ ਹੋ ਜੂਗੀ। ਉਸ ਤੋਂ ਬਾਅਦ ਆਪਾਂ ਨੇ ਜਿੰਨਾ ਆਪਣੇ ਆਪਾਂ ਨੇ ਬਣਾਇਆ ਹੋਇਆ ਬੈਕ ਸਾਈਡ ਦੀ ਸਾਈਡ ਪਿਛਲਾ ਪੱਲਾ ਆਪਾਂ ਤਿਆਰ ਕਰ ਲਿਆ, ਹੋ ਜੂਗਾ ਤਿਆਰ। ਆਪਾਂ ਉਹਨੂੰ ਉਰੇ ਤੱਕ ਹੀ ਬਣਾ ਲੈਣਾ ਵੀ ਇਹਨੂੰ ਵੀ ਆਪਾਂ ਨੇ। ਤੁਸੀਂ ਦੇਖੋ ਦੋਸਤੋ, ਜਿਵੇਂ ਅਸੀਂ ਤੁਹਾਨੂੰ ਦੱਸਿਆ ਤੀਗਾ ਕਾਟ ਤੋਂ ਬਾਅਦ ਵੀ ਆਪਾਂ ਨੇ ਉਰੇ ਗਲੇ ਦੀ ਕਟਾਈ ਕਰਨੀ ਹੈ ਤੇ ਆਪਣੇ ਮੋਢਿਆਂ ਦੀ ਆਪਾਂ ਨੇ ਕਟਾਈ ਕਰਕੇ ਗਲੇ ਦੀ ਕਟਾਈ ਕਰ ਰਹੇ ਤੇ ਨਾਲ ਇਹਦੇ ਮੋਢੇ ਦੇ ਨਾਲ। ਉਸ ਤੋਂ ਬਾਅਦ ਆਪਾਂ ਨੇ ਦੋ ਵਾਰ ਆਪਾਂ ਨੇ ਉਰੇ ਤਿੰਨ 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 ਕੁੰਡਿਆਂ ਦੀ ਆਪਾਂ ਨੇ ਕਾਟ ਪਾਈ। ਉਸ ਤੋਂ ਬਾਅਦ ਆਪਾਂ ਸਿਰਫ ਦੋ ਦੋ ਕੁੰਡਿਆਂ ਦੀ ਕਾਟ ਪਾ ਕੇ ਉਰੇ ਤੱਕ ਆਪਾਂ ਨੇ ਕੰਪਲੀਟ ਕੀਤਾ। ਉਸ ਤੋਂ ਜਦ ਆਪਣੇ ਗੋਡੋਂ ਦੀ ਗਲੇ ਦੀ ਕਾਟ ਆਪਣੀ ਕੰਪਲੀਟ ਹੋ ਗਈ, ਜਿੰਨੇ ਵੀ ਆਪਾਂ ਨੇ ਇੱਥੇ ਮੋਢੇ ਦੇ ਆਪਣੇ ਕੁੰਡੇ ਰੱਖਣੇ ਨੇ ਆਪਾਂ ਉਹ ਰੱਖ ਸਕਦੇ ਹਾਂ। ਇਹਦੇ ਵਿੱਚ ਅਸੀਂ 24 ਕੁੰਡੇ ਰੱਖੇ ਹੋਏ ਨੇ ਇੱਥੇ ਆ ਉਰੇ ਅਸੀਂ ਤੁਸੀਂ ਦੇਖ ਸਕਦੇ ਤੁਸੀਂ, ਇਹ ਬਣ ਕੇ ਸਾਰਾ ਆਪਣਾ ਇਹਦੇ ਨਾਲ ਕੰਪਲੀਟ ਹੋ ਚੱਲਿਆ। ਇਸ ਤੋਂ ਬਾਅਦ ਹੁਣ ਅਸੀਂ ਤੁਹਾਨੂੰ ਦੱਸਾਂਗੇ ਵੀ ਇਹਨੂੰ ਆਪਾਂ ਨੇ ਇਹਦੇ ਨਾਲ ਕਿਵੇਂ ਜੋੜਨਾ। ਦੇਖੋ, ਦੇਖ ਸਕਦੇ ਹੋ ਤੁਸੀਂ ਇਸ ਪੱਲੇ ਨੂੰ ਤੇ ਬੈਕ ਸਾਈਡ ਤੇ ਫਰੰਟ ਨੂੰ।
ਇੱਕ ਕੁੰਡਾ ਆਪਾਂ ਨੇ ਇੱਧਰੋਂ ਲੈਣਾ ਤੇ ਇੱਕ ਕੁੰਡਾ ਆਪਾਂ ਨੇ ਇੱਧਰਲੀ ਸਿਲਾਈ 'ਚ ਪਾ ਲੈਣਾ ਤੇ ਦੋ ਕੁੰਡਿਆਂ ਦਾ ਆਪਾਂ ਇੱਥੇ ਉਰੇ ਇੱਕ ਕੁੰਡਾ ਬਣਾਵਾਂਗੇ। ਇਹ ਦੇਖੋ, ਦੋ ਕੁੰਡਿਆਂ ਦਾ ਆਪਣਾ ਇੱਕ ਉਰੇ ਕੁੰਡਾ ਬਣ ਗਿਆ। ਇਸ ਤੋਂ ਬਾਅਦ ਇੱਕ ਆਪਾਂ ਨੇ ਪਿੱਛੇ ਬੈਕ ਸਾਈਡ ਸਿਲਾਈ 'ਚੋਂ ਲੈਣਾ, ਫਰੰਟ ਵਾਲੀ 'ਚੋਂ ਇੱਕ ਆਹ ਇੱਧਰ ਇਹਦੇ ਉੱਪਰ ਲਾ ਕੇ ਕੁੰਡੇ ਨੂੰ ਸਿਲਾਈ ਦੇ ਉੱਪਰ ਇਸ ਤਰ੍ਹਾਂ ਇਹ ਤਿੰਨ ਕੁੰਡਿਆਂ ਦਾ ਹੁਣ ਆਪਾਂ ਇਹ ਇੱਕ ਕੁੰਡਾ ਬਣਾਵਾਂਗੇ। ਫੇਰ ਆਪਾਂ ਨੇ ਇੱਕ ਕੁੰਡਾ ਆਪਾਂ ਇੱਧਰੋਂ ਲਿਆ, ਇੱਧਰ ਸਿਲਾਈ ਦੇ ਉੱਪਰ ਪਾਏ ਦੋ ਕੁੰਡੇ, ਤਿੰਨ ਕੁੰਡਿਆਂ ਦਾ ਆਪਾਂ ਇਹ ਇੱਕ ਕੁੰਡਾ ਬਣਾ ਲਵਾਂਗੇ। ਇੱਕ ਕੁੰਡਾ ਆਪਾਂ ਇੱਧਰਲੀ ਸਿਲਾਈ 'ਚ ਲਵਾਂਗੇ, ਇੱਕ ਇੱਧਰ ਪਾ ਲਿਆ। ਆਹ ਕੁੰਡਾ ਵੀ ਆਪਾਂ ਨੇ ਇਸ ਸਿਲਾਈ ਦੇ ਉੱਪਰ ਹੀ ਪਾ ਲੈਣਾ। ਇੱਕ ਕੁੰਡਾ ਆਪਾਂ ਨੇ ਇੱਧਰਲੀ ਸਿਲਾਈ 'ਚ ਲੈਣਾ, ਤਿੰਨ ਕੁੰਡਿਆਂ ਦਾ ਆਪਾਂ ਇਹ ਇੱਕ ਕੁੰਡਾ ਬਣਾ ਲਵਾਂਗੇ। ਦੇਖੋ, ਫੇਰ ਇਸ ਤੋਂ ਤਿੰਨ ਕੁੰਡਿਆਂ ਦਾ ਆਪਾਂ ਨੇ ਉਰੇ ਇੱਕ ਕੁੰਡਾ ਬਣਾ ਲਿਆ। ਇਹ ਜਿਹੜੇ ਆਪਣੇ ਬਟਨ ਪੱਟੀ ਵਾਲੇ ਆਪਣੇ ਕੋਲ ਇਹ 10 ਕੁੰਡੇ ਨੇ, ਇਹਨਾਂ ਨੂੰ 10 ਕੁੰਡਿਆਂ ਨੂੰ ਛੱਡ ਕੇ ਜਿਹੜੇ ਆਪਣੇ ਕੋਲ ਕੁੰਡੇ ਆਪਾਂ ਨੇ ਰੱਖੇ ਨੇ, ਇਹ ਇਹਨਾਂ ਨੂੰ ਇਸੇ ਤਰ੍ਹਾਂ ਆਪਾਂ ਇਹਦੇ ਨਾਲ ਬੰਦ ਕਰ ਲੈਂਦੇ ਹਾਂ। ਤੇ ਫਿਰ ਤੁਹਾਨੂੰ ਦੱਸਦੇ, ਸਿਰਫ ਬਟਨ ਪੱਟੀ ਦੇ ਆਪਾਂ ਨੇ ਕੁੰਡੇ ਬੰਦ ਨਹੀਂ ਕਰਨੇ, ਉਹ ਐਵੇਂ ਰੱਖਣੇ ਨੇ।
ਦੇਖੋ, ਆਪਾਂ ਨੇ ਹੁਣ ਇਹ ਫਰੰਟ ਸਾਈਡ ਤੇ ਆਪਣੇ ਬੈਕ ਸਾਈਡ ਦੇ ਆਪਾਂ ਨੇ ਇਹ ਦੋਨੇ ਜੋੜ ਲਏ ਨੇ। ਆਪਾਂ ਨੇ ਪੱਲੇ ਇਹ ਆਪਣਾ ਇਹ ਬਣ ਕੇ ਆਪਣਾ ਕੰਪਲੀਟ ਹੋ ਗਿਆ। ਤੇ ਪੱਟੀ ਵਾਲੇ ਆਪਾਂ ਨੇ ਇੱਥੇ ਫਿਰ 10 ਕੁੰਡੇ ਆਪਾਂ ਨੇ ਰੱਖ ਰੱਖੇ ਨੇ। ਇੱਕ ਕੁੰਡਾ ਆਪਾਂ ਨੇ ਜਿਹੜੀ ਆਪਣੀ ਚੈਨ ਬਣ ਰਹੀ ਸੀ ਇਹ ਰੱਖ ਲਈ ਆਪਾਂ ਨੇ। ਤੁਸੀਂ ਦੇਖ ਸਕਦੇ ਹੋ ਬਣ ਕੇ ਇਹ ਵੀ ਤਿਆਰ ਹੋ ਗਿਆ ਵੀ ਇਹ। ਦੇਖੋ, ਤੇ ਅਸੀਂ ਤੁਹਾਨੂੰ ਹੁਣ ਫਰੰਟ ਸਾਈਡ ਦਾ ਹਿੱਸਾ ਸੀ, ਇੱਧਰਲਾ ਪਾਸਾ ਰਹਿ ਗਿਆ, ਅਸੀਂ ਉਹ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਜੇ ਤੁਹਾਨੂੰ ਸਾਡੇ ਦੱਸਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਧੰਨਵਾਦ।